ਹਾਂਜੀ, ਸਤਿ ਸ੍ਰੀ ਅਕਾਲ ਸੱਜਣੋ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਚੈਨਲ ਨੂੰ ਕਰ ਲਓ Subscribe ਤੇ ਵੀਡੀਓ ਨੂੰ ਕਰਦੇ ਕਰੋ ਸ਼ੇਅਰ ਤੇ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਕੱਲ ਮਮਟੀ ਦਾ ਢੂਲਾ ਕਰਤਾ ਸੀ ਤੇ ਅੱਜ ਛੱਤ ਪਾਉਣਗੇ ਮਿਸਤਰੀ, ਤੇ ਜਾਲ ਜਾ ਵੀ ਅੱਜ ਹੀ ਬੰਨ ਕੇ ਤੇ ਇੱਕ ਦੋ ਬੀਮ ਪੈਣਗੇ ਤੇ ਛੱਤ ਤਾਂ ਬੱਠਲਾਂ ਨਾਲ ਹੀ ਪਾਉਣੀ ਹੈਗੀ। ਮਟੀਰੀਅਲ ਛੱਤ ਤੇ ਚੜਾਇਆ ਪਿਆ ਹੈਗਾ, ਬੱਜਰੀ, ਰੇਤਾ ਤੇ ਸੀਮੈਂਟ ਦੇ ਗੱਟੇ ਥੱਲੇ ਪਏ ਆ। ਤੇ ਬਾਕੀ ਅੱਜ ਛੱਤ ਪਾ ਦੇਣਗੇ ਬੱਠਲਾਂ ਨਾਲ ਹੀ। ਤੇ ਬਾਕੀ ਵੀਡੀਓ ਚ ਐਂਡ ਤੱਕ ਬਣੇ ਰਹੋ ਤੇ ਦਿਖਾਵਾਂਗੇ ਆਪਾਂ। ਆਹ ਆਪਣਾ ਨਵਾਂ ਮੋਟਰਸਾਈਕਲ ਆ। ਇਹ ਮੋਟਰਸਾਈਕਲ ਡਿੱਗ ਪਿਆ ਸੀਗਾ ਪਹਿਲਾਂ, ਦੋ ਤਿੰਨ ਮਹੀਨੇ ਪਹਿਲਾਂ। ਮੈਂ ਜਾਂਦਾ ਸੀਗਾ ਇੱਥੋਂ, ਆਹ ਘਰੋਂ ਮਿਸਤਰੀ ਲੱਗਿਆ ਪਿਆ ਸੀ, ਚਾਹ ਲੈਣ ਜਾਂਦਾ ਸੀਗਾ ਪੁਰਾਣੇ ਘਰੇ। ਮਿਸਤਰੀ ਮੂਹਰੇ ਆ ਗਿਆ ਕੁੱਤਾ ਤੇ ਮੋਟਰਸਾਈਕਲ ਡਿੱਗ ਪਿਆ। ਇੱਕ ਤਾਂ ਇਹਦਾ ਆਹ ਟੁੱਟ ਗਿਆ ਹੈੱਡ ਜਿਹੜਾ ਹੁੰਦਾ ਗਾ ਆਹ ਸਿਰ ਜਿਹਾ, ਇੱਕ ਟੁੱਟ ਗਈ ਲਾਈਟ ਤੇ ਇੱਕ ਇਹਦਾ ਵਿੰਗਾ ਹੋ ਗਿਆ ਹੈਂਡਲ ਤੇ ਇੱਕ ਆਹ ਚੀਜ਼ ਆਹ ਵਿੰਗੀ ਹੋ ਗਈ ਸੀ। ਤੇ ਪਹਿਲਾਂ ਤਾਂ ਅਸੀਂ ਖੜਾਇਆ ਨਹੀਂ ਮੋਟਰਸਾਈਕਲ ਏਜੰਸੀ 'ਚ, ਤੇ ਹੁਣ ਅਸੀਂ ਪਿਛਲੇ ਬੁੱਧ ਆਹ ਬੁੱਧਵਾਰ ਨੂੰ ਏਜੰਸੀ 'ਚ ਮੋਟਰਸਾਈਕਲ ਲਾਤਾ ਤੇ ਉਹਨਾਂ ਦੇ ਚਾਰ ਸੌ ਰੁਪਈਆ ਫੀਸ ਲੱਗੂਗੀ। ਅਸੀਂ ਦੇਤੀ ਚਾਰ ਸੌ ਰੁਪਈਆ ਫੀਸ। ਤੇ ਉਹਨਾਂ ਨੇ ਆਹ ਲਾਈਟ ਬਦਲਤੀ, ਬੀਮੇ 'ਚ ਆ ਨਾ ਮੋਟਰਸਾਈਕਲ, ਤਾਂ ਕਰਕੇ ਵੀ ਟੁੱਟ ਭੱਜ ਹੋ ਜੇ, ਕੰਪਨੀ ਨੇ ਬਦਲ ਕੇ ਦੇਣਾ ਹੁੰਦਾ ਸਾਲ ਦੇ ਅੰਦਰ ਅੰਦਰ। ਲਾਈਟ ਬਦਲਤੀ, ਹੈੱਡ ਬਦਲਤਾ ਤੇ ਆਹ ਬਦਲਤਾ। ਤੇ ਹੈਂਡਲ ਘਰੇ ਆ ਕੇ ਪਤਾ ਲੱਗਿਆ, ਹੈਂਡਲ ਉਹੀ ਪਾਤਾ, ਸਿੱਧਾ ਕਰਕੇ ਪਾਤਾ, ਪੂਰਾ ਸਿੱਧਾ ਵੀ ਨਹੀਂ ਹੋਇਆ ਹੈਂਡਲ। ਤੇ ਇੱਧਰ ਹੋਰ ਸਕ੍ਰੈਚ ਪਾਤੇ, ਇਹ ਆਹ ਆਹ ਹੋਰ ਸਕ੍ਰੈਚ ਪਾਤੇ ਆਹ ਟਾਪੇ ਤੇ। ਤੇ ਅੱਜ ਉਹਨਾਂ ਨਾਲ ਗੱਲ ਕਰਨੀ ਹੈ ਗੱਲ। ਦੋ ਸੌ ਦਾ ਘੱਟੋ ਘੱਟ ਵਿੱਚ ਤੇਲ ਸੀਗਾ, ਦੋ ਸੌ ਦਾ ਤੇਲ ਕੱਢ ਲਿਆ ਉਹਨਾਂ ਨੇ। ਤੇ ਉਹਨਾਂ ਨਾਲ ਅੱਜ ਗੱਲ ਕਰਦੇ ਆਂਗੇ, ਨਹੀਂ ਮੈਂ ਉਹਨਾਂ ਦੀ ਵੀਡੀਓ ਬਣਾ ਕੇ ਪਾਉਂਗਾ, ਬਸ ਸਿੱਧੀ ਗੱਲ ਆ। ਜੇ ਉਹਨਾਂ ਨੇ ਨਾ ਬਦਲ ਕੇ ਦਿੱਤਾ, ਮੈਂ ਉਹਨਾਂ ਦੀ ਵੀਡੀਓ ਬਣਾ ਕੇ ਪਾਊਂ, ਜਲੂਸ ਕੱਢੂ ਉਹਨਾਂ ਦਾ ਉੱਥੇ ਮੈਂ। ਇਹ ਕੀ ਗੱਲ ਹੋਈ? ਤੇਲ ਤਾਂ ਇਹਨਾਂ ਨੂੰ ਆਦਤ ਹੀ ਹੁੰਦੀ ਆ, ਇਹ ਤੇਲ ਤਾਂ ਨਹੀਂ ਛੱਡਦੇ ਭਲਾਂ ਦੀ ਤੁਸੀਂ ਟੈਂਕੀ ਭਰ ਕੇ ਕਢਾ ਦਿਓ, ਤੇਲ ਨਹੀਂ ਛੱਡਦੇ ਇਹ, ਆਦਤ ਹੀ ਹੁੰਦੀ ਹੈ ਇਹਨਾਂ ਨੂੰ, ਤੇਲ ਨਹੀਂ ਛੱਡਦੇ ਇਹ, ਤੇਲ ਤਾਂ ਕੱਢ ਹੀ ਲੈਣਾ ਇਹਨਾਂ ਨੇ। ਆਹ ਹੋਰ ਸਕ੍ਰੈਚ ਪਾ ਤੇ ਲੈ, ਇਹ ਤਾਂ ਬਦਲ ਕੇ ਦੇਣ ਦੇਣਾ ਪਊਗਾ ਉਹਨਾਂ ਨੂੰ। ਦੇਖਦੇ ਹਾਂ, ਕਰਦੇ ਹਾਂ ਗੱਲ ਅੱਜ ਉਹਨਾਂ ਨਾਲ, ਬਦਲ ਕੇ ਦਿੰਦੇ ਆ ਕਿ ਨਹੀਂ। ਨਹੀਂ ਕੱਢੂੰ ਜਲੂਸ ਮੈਂ ਉਹਨਾਂ ਦਾ, ਉੱਥੇ ਦਿਖਾਊਂ ਵੀਡੀਓ ਬਣਾ ਬਣਾ ਕੇ ਵੀ ਕਿਵੇਂ ਉਹ ਕਰਦੇ ਆ, ਕਿਹੜੀ ਏਜੰਸੀ ਹੈਗੀ। ਹੁਣ ਤਾਂ ਮੈਂ ਏਜੰਸੀ ਦਾ ਨਾਂ ਨਹੀਂ ਨਾ ਲਿਆ। ਲਓ ਜੀ, ਪਹੁੰਚ ਗਏ ਨੇ ਮਿਸਤਰੀ।
ਮਿਸਤਰੀ ਗਿਆ ਥੋੜ੍ਹਾ ਜਿਹਾ ਕੰਮ ਤੇ ਉਹਨਾਂ ਚਿਰ ਸੀਮੈਂਟ ਸਮੁੰਟ ਬਣਾਉਣਗੇ, ਫੇਰ ਪਾਉਣਗੇ ਲੈਂਟਰ।
ਮੋਟਾ ਤਾਂ ਹੀ ਬਖਸ਼ਦੇ ਨਹੀਂ, ਮੋਟਾ ਤਾਂ ਹੀ ਛੱਡਦੇ ਨਹੀਂ।
ਹੈਂ? ਆ ਮੋਟਾ ਤਾਂ ਆਪਣੇ ਕੇ ਕੰਮ ਵੀ ਨਹੀਂ।
ਹੂੰ। ਚੱਲ ਵੇਖ ਲੈ। ਓਏ ਸੱਚ ਛੱਡੀ ਐ, ਸੱਚ ਛੱਡੀ ਵੀ ਆ।
ਲਓ ਜੀ, ਜਿਹੜਾ ਹੈਂਡਲ ਨਹੀਂ ਬਦਲ ਕੇ ਦਿੱਤਾ ਸੀ ਉਹ ਬਦਲਾ ਲਿਆਂਦਾ ਹੈਂਡਲ। ਅੱਜ ਤਾਂ ਵਧੀਆ ਗੱਲ ਕੀਤੀ ਆ ਉਹਨਾਂ ਨੇ ਏਜੰਸੀ ਵਾਲਿਆਂ ਨੇ। ਤੇ ਸਕ੍ਰੈਚ ਤਾਂ ਨਹੀਂ, ਸਕ੍ਰੈਚਾਂ ਵਾਲਾ ਤਾਂ ਨਹੀਂ ਬਦਲਿਆ ਤੇ ਹੈਂਡਲ ਬਦਲਤਾ। ਬਹਾਨਾ ਜਿਹਾ ਬਣਾ ਲਿਆ, ਕਹਿੰਦੇ ਦੋ ਮੋਟਰਸਾਈਕਲ ਸੀ, ਭੁਲੇਖੇ ਨਾਲ ਕਹਿੰਦੇ ਦੂਜੇ ਦੇ ਪਾਤਾ, ਇੱਕੋ ਜਿਹੇ ਦੋ ਮੋਟਰਸਾਈਕਲ ਸੀ। ਚੱਲ ਅਸੀਂ ਕਿਹਾ ਕੋਈ ਨਹੀਂ। ਫਿਰ ਇੱਕ ਆਹ ਲਿਆਂਦਾ ਕੈਮੀਕਲ ਡਾਕਟਰ ਫਿਕਸਡ, ਇਹ ਹੈਗਾ ਗਾ ਪਲਾ ਜਦੋਂ ਪਲਾਸਟਰ ਕਰਾਂਗੇ ਉਦੋਂ ਪਾਉਣਾ ਵਿੱਚ ਇਹ ਸੀਮੈਂਟ ਦੇ।
ਸੋਰੇ ਵਾਸਤੇ ਆਏ ਕੁਛ ਤਾਂ ਆਪਾਂ ਪਹਿਲਾਂ ਉਹ ਕਰ ਹੀ ਦਿੱਤਾ ਸੀ, ਖਤਮ ਹੋ ਹੀ ਗਿਆ। ਹੁਣ ਤਾਂ ਟੂਟੀ ਦੇ ਪਾਣੀ ਨਾਲ ਹੀ ਤਰਾਈ ਹੁੰਦੀ ਆ। ਇਮਲੀ ਵੀ ਮਾਰਤੀ ਸੀ ਤੇ ਬਾਕੀ ਹੁਣ ਰਹਿੰਦਾ ਹੁੰਦਾ ਕੈਮੀਕਲ ਪਾ ਦਿੰਦੇ ਆ ਵਿੱਚ। ਇਹ ਅੱਸੀ ਨੱਬੇ ਗੱਟਿਆਂ ਦਾ, ਇਹ ਵੀਹ ਲੀਟਰ ਆ। ਇਹ ਇਹ ਆਇਆ ਦੋ ਹਜ਼ਾਰ ਦਾ, ਸੌ ਰੁਪਏ ਲੀਟਰ ਪੈ ਗਿਆ। ਆਹ ਡਾਕਟਰ ਫਿਕਸਡ। ਚਲੋ ਅਸੀਂ ਕਿਹਾ ਵੀ ਪਾ ਦਈਏ, ਕਿਉਂ ਕੱਚ ਛੱਡਣਾ। ਲਓ ਜੀ, ਇਸ ਵੇਲੇ ਆਹ ਕੁੱਤੀ ਆ ਜਾਂਦੀ ਆ ਰੋਟੀਆਂ ਖਾਣ। ਅੱਖਾਂ ਜਗਦੀਆਂ ਓਏ ਇਹਦੇ 'ਚ, ਕੈਮਰੇ 'ਚ। ਇਹ ਗਿੱਜ ਗਈ ਇੱਥੇ, ਨਿੱਤ ਰੋਟੀਆਂ ਖਾ ਕੇ ਜਾਂਦੀ ਇੱਥੋਂ। ਅਸੀਂ ਪਾ ਦਿੰਦੇ ਆਗੇ ਤੜਕੇ ਵੀ, ਹੱਥ ਨੇ ਵੀ। ਬਾਕੀ ਮਿਸਤਰੀ ਗਏ ਅੱਜ, ਮਮਟੀ ਦਾ ਲੈਂਟਰ ਪਾਤਾ, ਮਮਟੀ ਦਾ ਲੈਂਟਰ ਪਾਤਾ ਤੇ ਪੜਦੀ ਵੀ ਲਾਤੀ। ਆਹ ਮੂਹਰੇ ਰਹਿ ਗਈ ਫਰੰਟ ਤੇ, ਇੱਥੇ ਡਿਜ਼ਾਈਨ ਡਿਜ਼ੂਨ ਬਣਨਗੇ ਹੁਣ। ਆ ਗਈ। ਤੇ ਬਾਕੀ ਜਿਹੜੀ ਪੜਦੀ ਰਹਿ ਗਈ ਉਹ ਕੱਲ੍ਹ ਨੂੰ ਲਾ ਦੇਣਗੇ। ਤੇ ਤਰਾਈ ਤਰੂਈ ਕਰਤੀ ਫੁੱਲ ਦੋ ਤਿੰਨ ਕਮਰਿਆਂ ਦੀ, ਤੇ ਪਲਾਸਟਰ ਕੱਲ੍ਹ ਨੂੰ ਕਰਨਾ ਸ਼ੁਰੂ ਕਰਨਗੇ। ਆਹ ਲਾ ਕੇ ਮੂਹਰੇ ਪੜਦੀ ਜਿੰਨੀ ਰਹਿੰਦੀ ਆ, ਤੇ ਉਦੋਂ ਬਾਅਦ ਪਲਾਸਟਰ ਦਾ ਕੰਮ ਸ਼ੁਰੂ ਹੋਊਗਾ। ਸਮੈਂਟ ਸਮੁੰਟ ਲਿਆਂਦਾ ਪਿਆ, ਬਰੇਤੀ। ਤੇ ਬਾਕੀ ਅੱਜ ਮਮਟੀ ਦਾ ਲੈਂਟਰ ਪਾਤਾ ਸੀਗਾ, ਜਾਲ ਬੰਨ੍ਹ ਕੇ ਤੇ ਲੈਂਟਰ ਪਾਤਾ। ਅੱਠ ਖਣੀ ਕਿੰਨੇ, ਅੱਠ ਖਣੀ ਨੌ ਗੱਟੇ ਲੱਗੇ ਆ ਸੀਮੈਂਟ ਦੇ। ਇੱਕ ਸੌ ਵੀਹ ਕੁ ਸਕੁਏਅਰ ਫੁੱਟ ਬਣੂਗਾ, ਇੰਨਾ ਕੀ ਬਣੂਗਾ, ਹੋਰ ਤਾਂ ਦੂਜਾ ਦਾ ਕੀ ਬਣਨਾ। ਤਰਾਈ ਤਰੂਈ ਕਰਤੀ ਸੀਗੀ ਫੁੱਲ। ਬਾਕੀ ਇੱਕ ਵਾਰੀ ਪਾਣੀ ਵੱਜ ਕੇ ਤੇ ਪਲਾਸਟਰ ਦਾ ਕੰਮ ਚੱਲ ਪਊ। ਬਾਕੀ ਆਹੀ ਆਪਣੇ ਕੰਮਕਾਰ ਸੀਗੇ ਤੇ ਹੁਣ ਵੀਡੀਓ ਕਰਦੇ ਹਾਂ ਆਪਾਂ ਬੰਦ। ਵੀਡੀਓ ਵਧੀਆ ਲੱਗੀ, ਚੈਨਲ ਨੂੰ Subscribe ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ। ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।